ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਲੂ ਵਾਲਾ ਪਰੌਂਠਾ ਪਕਾਉਣ ਲੱਗੇ ਹਾਂ ਤੇ ਤੁਹਾਨੂੰ ਵੀ ਦੱਸਾਂਗੇ ਜੀ। 1 ਚਮਚ ਤੁਸੀਂ ਦੇਸੀ ਘਿਓ ਪਾ ਲੈਣਾ, ਛੋਟਾ ਚਮਚ ਹੈ। ਉਸ ਤੋਂ ਬਾਅਦ ਅਸੀਂ 1 ਚਮਚ ਅਸੀਂ ਜੀਰਾ ਪਾ ਲਵਾਂਗੇ। ਜ਼ਿਆਦਾ ਵੀ ਤੁਸੀਂ ਪਾ ਸਕਦੇ ਹੋ, ਜੇ ਜ਼ਿਆਦਾ ਪਸੰਦ ਕਰਦੇ ਹੋ ਤੇ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਇਹਨੂੰ ਸਲੋ ਅੱਗ ਤੇ ਅਸੀਂ ਥੋੜ੍ਹਾ ਜਿਹਾ ਰੋਸਟ ਕਰਾਂਗੇ। ਥੋੜ੍ਹਾ ਜਿਹਾ ਸੇਕ ਲਗਾਵਾਂਗੇ ਇਹਨੂੰ। ਉਸ ਤੋਂ ਬਾਅਦ ਅਸੀਂ ਮਿਰਚ ਪਾਵਾਂਗੇ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲੈਣੀ। ਇਹਨੂੰ ਵੀ ਨਾਲ ਹੀ ਥੋੜ੍ਹਾ ਭੁੰਨ ਲਵਾਂਗੇ। ਮਿਰਚ ਨੂੰ ਭੁੰਨ ਲੈਣਾ ਚਾਹੀਦਾ, ਇਹਦਾ ਕੌੜਾਪਨ ਥੋੜ੍ਹਾ ਘੱਟ ਹੋ ਜਾਂਦਾ, ਨਾਲੇ ਜ਼ਿਆਦਾ ਸਵਾਦ ਲੱਗਦੀ ਹੈ। ਅੱਗ ਨੂੰ ਤੁਸੀਂ ਸਲੋ ਹੀ ਰੱਖਣਾ ਹੈ, ਕਿਉਂਕਿ ਇਹਨਾਂ ਨੂੰ ਅਸੀਂ ਸਾੜਨਾ ਨਹੀਂ। ਆ ਦੇਖੋ, ਹਲਦੀ ਵੀ ਪਕਾ ਲਵਾਂਗੇ ਥੋੜ੍ਹੀ। ਬਸ ਹਲਦੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲੈਣਾ। ਥੋੜ੍ਹਾ ਜਿਹਾ ਹੋਰ ਘਿਓ ਪਾ ਲੈਣਾ, ਕਿਉਂਕਿ ਹਲਦੀ ਨੂੰ ਅਸੀਂ ਪਕਾਣਾ ਹੈ ਨਾ ਮਾੜਾ ਜਿਹਾ। ਜਿੰਨੇ ਕੁ ਸਾਡਾ ਮਸਾਲਾ ਭਿੱਜ ਜਾਵੇ ਨਾ, ਓਨਾ ਕੁ ਘਿਓ ਪਾਣਾ ਤੁਸੀਂ। ਆ ਦੇਖੋ, ਜਿੰਨੇ ਕੁ ਮਸਾਲਾ ਭਿੱਜ ਜਾਵੇ। ਉਸ ਤੋਂ ਬਾਅਦ ਅਸੀਂ ਆਲੂ ਲਏ ਸੀ ਉਬਲੇ ਹੋਏ, ਇਹਨਾਂ ਨੂੰ ਅਸੀਂ ਮੈਸ਼ ਕਰ ਲਿਆ। ਪੰਜ ਕੁ ਆਲੂ ਸੀ ਸਾਡੇ। ਤੇ ਹੁਣ ਅਸੀਂ ਨਮਕ ਜਿਹੜਾ ਨਾ, ਨਮਕ ਅਸੀਂ ਆਲੂਆਂ ਦੇ ਉੱਤੇ ਹੀ ਪਾ ਲਵਾਂਗੇ ਥੋੜ੍ਹਾ ਜਿਹਾ। 1 ਚਮਚ ਤੁਸੀਂ ਪਾ ਲਿਓ, ਘੱਟ ਵੱਧ ਹੋ ਸਕਦਾ, ਤੇ ਫਿਰ ਤੁਸੀਂ ਪਾ ਸਕਦੇ ਹੋ। ਚੈੱਕ ਕਰ ਲਿਓ ਖਾ ਕੇ ਇੱਕ ਵਾਰੀ ਨਾ। ਇਹਨੂੰ ਅਸੀਂ ਮਿਕਸ ਕਰਾਂਗੇ ਤੇ ਫਿਰ ਆਪੇ ਪਤਾ ਲੱਗ ਜਾਏਗਾ ਕਿ ਲੂਣ ਸਾਨੂੰ ਚਾਹੀਦਾ ਹੋਰ ਕਿ ਨਹੀਂ। ਤੇ ਹੁਣ ਅਸੀਂ ਜਵੈਣ ਜਿਹੜੀ ਹੈ ਨਾ, ਜਵੈਣ ਅਸੀਂ 1 ਚਮਚ ਜਵੈਣ ਲੈ ਲਾਂਗੇ। ਉਹਨੂੰ ਮੈਸ਼ ਇਸ ਤਰ੍ਹਾਂ ਕਰਕੇ ਨਾ, ਥੋੜ੍ਹਾ ਜਿਹਾ ਤੁਸੀਂ ਸਾਫ਼ ਕਰਕੇ ਰੱਖ ਲੈਣੀਆਂ ਨੇ ਚੀਜ਼ਾਂ। ਇਸ ਤਰ੍ਹਾਂ ਹੀ ਤੁਸੀਂ ਪਾ ਲੈਣਾ। ਆਲੂਆਂ ਦੇ ਉੱਤੇ ਪਾ ਲਿਆ ਸੀ ਇਹਨੂੰ। ਤੇ ਹੁਣ ਆਹ ਵਾਲਾ ਜਿਹੜਾ ਮਸਾਲਾ ਅਸੀਂ ਪਾ ਦੇਣਾ ਇਹਦੇ ਉੱਪਰ।
ایہہ مصالحہ تہاڈا سڑنا نہیں چاہیدا۔ ایہنوں ماڑا جیہا اسیں سیک ہی لوانا بس۔ اس نوں اسیں اس طرح ہی پونجھ لواں گے آلو وچ پا کے۔ بس۔ تسیں ہری مرچ، ہرا دھنیا، میتھری وی پا سکدے ہو ایہدے وچ، پر اجے ساڈے کول ہے نہیں، اس کر کے اسیں جو ساڈے کول سامان اویلیبل ہے، اوہ اسیں پا لیا۔ تے ایہدے وچ اسیں تھوڑی جیہی کالی مرچ وی پا سکدے ہاں پیسی ہوئی، اوہ وی اسیں پا لینے آں تھوڑی جیہی۔ ایہہ صحت واسطے وی چنگی ہوندی ہے۔ اک چٹکی میں کالی مرچ پا رہی ہاں پیسی ہوئی۔ آہ دیکھو، دو چٹکیاں پا لینے آں، کوئی گل نہیں۔ آلو جیہڑے نیں، ایہہ تھوڑے بائی ہوندے نیں۔ ہن اس نوں اسیں مکس کر لواں گے تے فیر بعد وچ آپاں روٹی پکانے آں تے تسیں دیکھیو۔ ہن اسیں اک پیڑا لے لواں گے۔ اس طرح تسیں اک روٹی ویل لینی ہے۔ پیڑا نہ بہتا وڈا ہووے، نہ بہتا چھوٹا۔ ہن اسیں ایہدے وچ نا آلو بھر لواں گے اس طرح۔ جنا کو تسیں پسند کردے ہو، اس حساب نال ہی تسیں بھر لینا، اک پیڑے دے حساب نال۔ تے ہن تسیں اس طرح اپروں اس طرح کر لواں گے، اس طرح کر لیو، جس طرح اوہ بناندے نیں نا اپنا وادھو آٹا اسیں لا دیاں گے اپروں۔ ایہنوں تھوڑا پریس کر لیو اس طرح پولے پولے ہتھاں نال۔ اس توں بعد اسیں سکا آٹا لگاواں گے ایہنوں۔ آہ دیکھو، تسیں سکا آٹا لگا کے نا ایہنوں زیادہ اس طرح ہی کر لیو، ہتھاں دے نال کر لئیے تے زیادہ ودھیا ہوندا، فیر ویلن وچ کچھ مشکل نہیں آندی ہیگی۔ آہ دیکھو۔ جے اسیں دو روٹیاں ویل کے پانے آں نا، اوہ کنڈیاں توں موٹی رہ جاندی ہے۔ آہ دیکھو، اک روٹی ہی اسیں بناواں گے۔ اس طرح تسیں روٹیاں ویل کے رکھ لینیاں نیں، جے تہانوں اوکھا لگدا تے۔ تے اس توں بعد تسیں اس طرح فلنگ بھر کے ایہدے وچ، تے بس اس روٹی نوں دبی دا نہیں ہوندا زیادہ، اس طرح ہی پولا پولا ہی اسیں ویلاں گے، بہتا اسیں پریشر نہیں پاواں گے اپر۔
ਆਹ ਦੇਖੋ, ਸਾਡੀ ਰੋਟੀ ਕਿਤੋਂ ਵੀ ਫਟੀ ਨਹੀਂ। ਆਹ ਦੇਖੋ, ਇੱਕ ਰੋਟੀ ਹੈ, ਇੱਕ ਰੋਟੀ 'ਚ ਹੀ ਅਸੀਂ, ਇੱਕ ਪੇੜੇ 'ਚ ਹੀ ਅਸੀਂ ਪਾਇਆ। ਇਸ ਤਰ੍ਹਾਂ ਰੋਟੀ ਪਕਾਇਆ ਕਰੋ ਤੁਸੀਂ ਵੀ। ਦੋ ਰੋਟੀਆਂ ਵੇਲਣ ਨਾਲੋਂ ਇਸ ਤਰ੍ਹਾਂ ਕਰ ਲਿਆ ਕਰੋ, ਨਾਲੇ ਰੋਟੀ ਵੀ ਵਧੀਆ ਮਿਲਦੀ ਹੈ। ਰੋਟੀਆਂ ਤੁਸੀਂ ਵੇਲ ਕੇ ਰੱਖ ਲਿਆ ਕਰੋ, ਉਹਦੇ ਨਾਲ ਤੁਹਾਡਾ ਕੰਮ ਜਿਹੜਾ ਥੋੜ੍ਹਾ ਸੌਖਾ ਹੋ ਜਾਂਦਾ। ਤੇ ਹੁਣ ਇਸ ਤਰ੍ਹਾਂ ਹੀ ਮੈਂ ਦੂਸਰਾ ਪੇੜਾ ਲਵਾਂਗੀ ਤੇ ਤੁਸੀਂ ਉਸ ਨੂੰ ਸਿੰਪਲ ਰੋਟੀ ਵਾਂਗੂ ਵੇਲ ਲੈਣਾ ਪਹਿਲਾਂ। ਤੇ ਆਹ ਦੇਖੋ, ਪੇੜਾ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੇ ਜਿਹੜੇ ਆਲੂ ਹੁੰਦੇ ਨੇ ਨਾ ਸਾਡੇ, ਜ਼ਿਆਦਾ ਪਤਲੇ ਨਾ ਹੋਣ, ਜਿੱਦਾਂ ਕਈ ਵਾਰੀ ਗਲ ਜਾਂਦੇ ਨੇ ਜ਼ਿਆਦਾ, ਇਸ ਕਰਕੇ। ਆਹ ਸਾਡੀ ਆਹ ਵਾਲੀ ਫਿਲਿੰਗ ਜੇ ਅਸੀਂ ਬਣਾਈ ਸੀ ਨਾ, ਤੇ ਇਸ ਤਰ੍ਹਾਂ ਹੀ ਅਸੀਂ ਤਵੇ ਨੂੰ ਥੋੜ੍ਹਾ ਗਰੀਸ ਪਹਿਲਾਂ ਕਰ ਲਿਓ। ਤੇ ਹੁਣ ਰੋਟੀ ਜਲਦੀ ਜਲਦੀ ਪੱਕੀ ਜਾਏਗੀ ਤੇ ਬਾਹਰ ਵੀ ਵੇਟ ਹੋ ਰਹੀ ਹੈ ਰੋਟੀ ਦੀ। ਤੇ ਮੈਂ ਹੁਣ ਰੋਟੀ ਦੇਵਾਂਗੀ। ਇਹਨੂੰ ਦਹੀਂ ਨਾਲ ਖਾ ਸਕਦੇ ਹੋ, ਮੱਖਣ ਦੇ ਨਾਲ ਵੀ ਤੁਸੀਂ ਖਾ ਸਕਦੇ ਹੋ। ਤੇ ਸਾਨੂੰ ਦੱਸਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।